ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਲਓ ਜੀ, ਗੀਜ਼ਾ ਕਾਟਨ ਦੇ ਵਿੱਚ ਜੀ ਬਹੁਤ ਸ਼ਾਨਦਾਰ ਕਲੈਕਸ਼ਨ ਆ ਗਈ ਜੀ। ਗੀਜ਼ਾ ਕਾਟਨ ਬੇਸ ਆਊ ਏਕੇ ਟੈਕਸ ਬ੍ਰਾਂਡ ਦਾ ਜੀ। ਬਹੁਤ ਸ਼ਾਨਦਾਰ ਕਲੈਕਸ਼ਨ ਹੈ ਜੀ। ਲਓ ਜੀ, 2.5 ਮੀਟਰ ਦੀ ਸ਼ਰਟ ਆ ਗਈ, ਦੇਖੋ ਜੀ, ਡਿਜੀਟਲ ਦੇ ਵਿੱਚ, ਔਰ ਨਾਲ ਆਊਗਾ ਜੀ ਸ਼ੈਡੋ ਪ੍ਰਿੰਟ ਦੀ ਬਾਟਮ ਦੇ ਉੱਪਰ ਵਰਕ ਜੀ। ਲਓ ਜੀ, ਬਾਟਮ ਦੇ ਉੱਪਰ ਵਰਕ, ਬਹੁਤ ਸੋਹਣੀ ਕਲੈਕਸ਼ਨ ਆ ਗਈ ਜੀ। ਬਾਟਮ ਦੇ ਵਰਕ ਆ ਗਿਆ ਜੀ। ਏਕੇ ਟੈਕਸ ਬ੍ਰਾਂਡ ਦੀ ਗੀਜ਼ਾ ਕਾਟਨ ਦੇ ਉੱਪਰ ਵਰਕ ਆ ਗਿਆ ਜੀ। ਲਓ ਜੀ, ਕਲਰ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਫਸਟ ਦੇ ਵਿੱਚ ਦੇਖੋ, ਇਹਦੇ ਵਿੱਚ ਮਹਿੰਦੀ ਕਲਰ ਆ ਗਿਆ ਜੀ। ਨੈਕਸਟ ਦੇਖੋ, ਇਹਦੇ ਵਿੱਚ ਪਿੰਕ ਸ਼ੇਡ ਆ ਗਿਆ ਜੀ। ਬਹੁਤ ਪਿਆਰੇ ਪਿਆਰੇ ਕਲਰ ਨੇ ਜੀ। ਆ ਲਓ ਜੀ, ਆਹ ਜੀ ਬਾਟਮ ਆ ਗਈ ਜੀ। ਜਿਹੜਾ ਤੁਹਾਨੂੰ ਡਿਜ਼ਾਈਨ ਸੋਹਣਾ ਲੱਗਦਾ, ਉਹਨੂੰ ਜਲਦੀ ਜਲਦੀ ਬੁੱਕ ਕਰੀ ਚਲੋ ਜੀ। ਔਰ ਬਹੁਤ ਸੋਹਣਾ ਸਟਾਕ ਆਇਆ ਔਰ ਲਿਮਟਿਡ ਸਟਾਕ ਹੈ ਜੀ। ਗੀਜ਼ਾ ਕਾਟਨ ਦੇ ਵਿੱਚ ਆ, ਬਹੁਤ ਸੋਹਣਾ ਕੱਪੜਾ ਜੀ। ਬਾਟਮ ਦੇ ਉੱਪਰ ਵਰਕ ਆਊਗਾ ਜੀ। ਪੌਂਚੇ ਤੇ ਵਰਕ ਆ ਗਿਆ, ਦੇਖੋ, ਪੌਂਚੇ ਤੇ ਵਰਕ ਆ ਗਿਆ ਜੀ। ਦੋ ਕਲਰ ਇਹਦੇ ਵਿੱਚ ਜੀ, ਇੱਕ ਪਿੰਕ ਸ਼ੇਡ ਆ ਗਿਆ ਜੀ, ਇੱਕ ਫਰੋਜੀ ਦੇ ਵਿੱਚ ਆ ਗਿਆ। ਬਹੁਤ ਸੋਹਣੇ ਸੋਹਣੇ ਕਲਰ ਆ ਗਏ ਜੀ। ਏਕੇ ਟੈਕਸ ਬ੍ਰਾਂਡ ਦੀ ਗੀਜ਼ਾ ਕਾਟਨ ਦੇ ਵਿੱਚ ਪੌਂਚੇ ਤੇ ਵਰਕ ਵਾਲੇ ਸੂਟ ਜੀ, ਟ੍ਰੈਂਡਿੰਗ ਆਰਟੀਕਲ ਇਸ ਟਾਈਮ ਦਾ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਸੋਹਣੀ ਕਲੈਕਸ਼ਨ ਆ ਗਈ ਜੀ ਏਕੇ ਟੈਕਸ ਬ੍ਰਾਂਡ ਦੀ। ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣਾ ਐਂਡਲੈਸ ਪ੍ਰਿੰਟਿੰਗ ਲੈਵਲ ਹੈ। ਬਹੁਤ ਸੋਹਣੇ ਡਿਜ਼ਾਈਨ ਨੇ ਜੀ। 1150 ਰੁਪਏ ਵਿੱਚ ਕਰਤਾ ਜੀ, 1150 ਰੁਪਏ ਦਾ ਕਰਤਾ ਜੀ, ਓਨਲੀ ਸਿਰਫ 1150 ਰੁਪਏ ਦਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਇਹਦੇ ਵਿੱਚ ਦੋ ਕਲਰ ਨੇ ਜੀ, ਫਰੋਜੀ ਤੇ ਗ੍ਰੇ, ਦੋ ਕਲਰ ਇਹਦੇ ਵਿੱਚ ਨੇ ਜੀ। ਨੈਕਸਟ ਇੱਕ ਡਿਜ਼ਾਈਨ ਦੇ ਵਿੱਚ ਇਹ ਆਊਗਾ ਜੀ। ਬਹੁਤ ਪਿਆਰਾ ਡਿਜ਼ਾਈਨ ਹੈ ਜੀ। 1150 ਰੁਪਏ ਦਾ ਕਰਤਾ। ਤਿੰਨ ਕਲਰ ਇਹਦੇ ਵਿੱਚ ਨੇ ਜੀ। ਜਲਦੀ ਜਲਦੀ ਬੁੱਕ ਕਰੀ ਚਲੋ ਜੀ। ਬਾਟਮ ਤੇ ਵਰਕ ਆ ਗਿਆ। ਦੋ ਕਲਰ, ਤਿੰਨ ਕਲਰ ਇਹਦੇ ਵਿੱਚ ਨੇ ਜੀ। ਇੱਕ ਫਰੋਜੀ ਹੈ ਜੀ, ਇੱਕ ਗ੍ਰੀਨ ਆ ਗਿਆ ਜੀ, ਕੱਦੂ ਰੰਗ ਆ ਗਿਆ, ਇੱਕ ਪਿੰਕ ਆ ਗਿਆ ਜੀ। ਤਿੰਨ ਕਲਰ ਇਹਦੇ ਵਿੱਚ ਨੇ, 1150।